ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਸ਼ੋਅ, ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ ਚੈਨਲ ਤੇ ਤਸਵੀਰਾਂ।
ਪਿੰਡ ਰਾਮ ਸਿੰਘ ਭੈਣੀ ਚੱਲੇ ਆ ਜੀ। ਤਾਂ ਇਹ ਹੈ ਰਾਮ ਸਿੰਘ ਭੈਣੀ ਦੀ ਸੜਕ। ਭਾਵੇਂ ਕਿ ਇੱਕ ਕਿਲੋਮੀਟਰ ਦੂਰ ਹੈ, ਪਰ ਪਾਣੀ ਬਹੁਤ ਗਹਿਰਾ ਹੈ,
ਇਹ ਤਸਵੀਰਾਂ ਦੋਸਤੋ ਕਾਂਵਾਂ ਵਾਲੀ ਪੁਲ ਤਾਂ ਸਾਰਿਆਂ ਨੇ ਦੇਖੀ ਹੈ। ਕਾਂਵਾਂ ਵਾਲੀ ਪੁਲ ਤੇ ਜਦੋਂ ਪੱਕੀ ਨਜ਼ਰ ਆਉਂਦੀ ਸੀ, ਅੱਜ ਉਹ ਸੜਕ
ਤਿੰਨ ਫੁੱਟ ਤੋਂ ਉੱਪਰ ਹੈ। ਤੇ ਬਨੇਗਾ ਟੀਮ ਜਿਹੜੀ ਹੈ ਉਹ ਉਹ ਦੇਖਿਓ ਦੇਖਿਓ ਦੇਖੋ ਲੋਕਾਂ ਦੇ ਜਿਹੜੇ ਹੈ
ਜਿਹੜੀ ਹੈ ਉਸ ਸੜਕ ਤੇ ਡੇਢ ਤੋਂ ਦੋ ਫੁੱਟ ਪਾਣੀ ਉੱਪਰ ਚੱਲ ਰਿਹਾ।
ਉਹ ਪਤਾ ਲੈਣ ਚੱਲੇ ਆ। ਬਹੁਤ ਜ਼ਿਆਦਾ ਜਿਹੜੀ ਹੈ ਸਪੀਡ ਹੈ ਪਾਣੀ ਦੀ।
ਸਾਈਡਾਂ ਤੇ ਪਿੱਲਰ ਦਿਖਾਈ ਦੇ ਰਹੇ ਨੇ, ਪਰ ਇਹ ਪਿੱਲਰਾਂ ਤੋਂ ਅੱਗੇ ਬਨੇਗਾ ਟੀਮ ਜੋ ਅੰਦਰ ਇਹਨਾਂ ਦੇ ਰਿਸ਼ਤੇਦਾਰ, ਹੋਰ ਭੈਣਾਂ ਭਰਾ ਔਰ ਉਹ ਪਿੰਡਾਂ ਦੇ ਹਾਲਾਤ ਦੇਖਣ ਚੱਲੇ ਆ। ਤੁਸੀਂ ਦੇਖੋ ਸਭ ਤੋਂ ਲਾਸਟ ਵਾਲੀ ਤਸਵੀਰ, ਸੋਨਾ ਸਿੰਘ ਬੱਖੂ ਸ਼ਾਹ ਪਿੰਡ ਦੇ ਨੇ ਔਰ ਨਾਲ ਇਹਨਾਂ ਦੇ ਸਾਥੀ। ਇਹਨਾਂ ਦੇ ਪਿੱਛੇ ਪਿੱਛੇ ਜਾ ਰਿਹਾ ਲਾਸਟ ਵਾਲਾ ਮੁੰਡਾ ਸੋਨੂ ਸਿੰਘ ਬੱਖੂ ਸ਼ਾਹ, ਉਸ ਤੋਂ ਅੱਗੇ ਜਾ ਰਹੇ ਨੇ ਗੁਰਦਿਆਲ ਸਿੰਘ ਜੀ ਢਾਬਾ, ਕੁਲਦੀਪ ਸਿੰਘ ਬੱਖੂ ਸ਼ਾਹ ਤੇ ਰਾਜਵਿੰਦਰ ਨਿਓਲਾ।
ਤੇਰੀ ਉੱਪਰ ਗਿਆ ਦੀ ਮੈਂ ਥੱਲੇ।
ਦੋਸਤੋ, ਇੰਨੇ ਵੱਡੇ ਡੂੰਘੇ ਪਾਣੀ ਦੇ ਵਿੱਚ ਤੁਸੀਂ ਹਿਸਾਬ ਲਗਾਓ ਕਿ ਪਾਣੀ ਤੇਜ਼ ਕਿੰਨਾ। ਬੜੇ ਹੌਲੀ ਹੌਲੀ ਸਪੀਡ ਦੇ ਵਿੱਚ ਪੈਰ ਰੱਖਦੇ ਹੋਏ ਸੜਕ ਜਿਹੜੀ ਹੈ। ਹਾਂਜੀ, ਅੱਗੋਂ ਦੇਖੋ ਜੀ, ਉਹ ਸਾਥੀ ਜਿਹੜੇ ਟਰੈਕਟਰ ਤੇ ਲੰਗਰ ਲੈ ਕੇ ਜਾ ਰਹੇ ਆ, ਨਾ ਉੱਥੇ ਕੋਈ ਬੇੜੀ ਜਾ ਰਹੀ ਹੈ। ਤਾਂ ਅੱਗੇ ਟੀਮ ਬਣੀ ਇਹਨਾਂ ਦੀ ਚਾਰ ਪੰਜ ਮੁੰਡਿਆਂ ਦੀ, ਜੋ ਇਹਨਾਂ ਨੂੰ ਥੋੜ੍ਹਾ ਬਹੁਤਾ ਸੜਕ ਦਾ ਪਤਾ ਹੈ। ਛੋਟੀਆਂ ਤੇ ਨਾਲ ਜਿਹੜੇ ਸਰਪੰਚ ਹਰ ਰੋਜ਼ ਸੇਵਾ ਕਰਦੇ ਨੇ, ਤਾਂ ਉਹਨਾਂ ਨੇ ਲੰਗਰ ਪਹੁੰਚਾਇਆ। ਹੁਣ ਇਹ ਤੁਰਦੇ ਤੁਰਦੇ ਪਾਣੀ ਦੇਖਿਆ, ਪਿੰਡ ਦੇ ਵਿੱਚ ਐਂਟਰੀ ਇਹਨਾਂ ਨੇ ਕੀਤੀ। ਤਾਂ ਤੁਸੀਂ ਦੇਖੋ ਘਰਾਂ ਦੇ ਹਾਲਾਤ ਕਾਫੀ ਵਿਗੜੇ ਪਏ ਆ। ਉੱਥੋਂ ਦੇ ਹੋਰ ਇਹਨਾਂ ਦੇ ਸੱਜਣ ਮਿੱਤਰ ਰਿਸ਼ਤੇਦਾਰ ਅੱਗੋਂ ਹੁਣ ਮਿਲਣਗੇ। ਘਰਾਂ ਦੇ ਵਿੱਚ ਪਾਣੀ ਵੜਿਆ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ ਔਰ ਉੱਥੋਂ ਦੇ ਹਾਲਾਤ ਦੇਖੋ।